ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਫੇਰ ਆ ਗਈ ਤੁਹਾਡਾ ਮਨੋਰੰਜਨ ਕਰਨ ਮੈਂ ਤਾਂ। ਕੱਲ੍ਹ ਵਾਲੀ ਬਾਤ ਨੂੰ ਇੱਥੋਂ ਹੀ ਚੱਕਦੇ ਹਾਂ ਆਪਾਂ ਅੱਜ। ਮੈਨੂੰ ਆਸ ਆ ਤੁਸੀਂ ਸੁਣੀ ਆ ਜਿਨ੍ਹਾਂ ਜਿਨ੍ਹਾਂ ਨੇ ਉਹ, ਹੁਣ ਇਹਨੂੰ ਉੱਥੋਂ ਹੀ ਲੜੀ ਜੋੜ ਲਿਓ। ਜਦੋਂ ਉਹ ਰਾਜਾ ਅੰਨ੍ਹਾ ਸੀ ਜਿਹੜਾ, ਉਹਦੀ ਨਿਗਾਹ ਆ ਗਈ ਤਾਂ ਉਹਦੀ ਕੁੜੀ ਨਾਲ ਵਿਆਹ ਹੋ ਗਿਆ। ਉਦੋਂ ਬਾਅਦ ਉਹ ਫੇਰ ਉੱਥੋਂ ਚਲਿਆ ਗਿਆ ਉਹਨੂੰ ਛੱਡ ਕੇ, ਕਹਿੰਦਾ ਜੇ ਜਿਉਂਦਾ ਰਿਹਾ ਤਾਂ ਆ ਕੇ ਤੈਨੂੰ ਲੈ ਜੂੰ ਵਾਪਸ। ਤਾਂ ਜਦੋਂ ਫੇਰ ਜਾਂਦਾ ਉਹ ਗਾਹਾਂ, ਕੀ ਦੇਖਦਾ ਉਹ? ਇੱਕ ਕਮਰਾ, ਉਹਨੂੰ ਬਹੁਤ ਸੋਹਣਾ ਮਕਾਨ, ਉਹਨੂੰ ਲੌਕ ਲੱਗਿਆ ਹੋਇਆ ਬਾਹਰ। ਉਹਨੇ ਆਪਦੀ ਸੁਲੇਮਾਨੀ ਤਲਵਾਰ ਜੀ ਮਾਰੀ ਉਹਦੇ 'ਚ, ਲੌਕ ਦੇ ਵਿੱਚ, ਜਿੰਦਾ ਟੁੱਟ ਗਿਆ। ਟੁੱਟਿਆ ਤਾਂ ਉਹਨੇ ਗੇਟ ਖੋਲ੍ਹਿਆ, ਅੰਦਰ ਕੀ ਦੇਖਦਾ? ਇੱਕ ਬਹੁਤ ਸੁੰਦਰ ਮੁਟਿਆਰ ਹੁੰਦੀ ਹੈ। ਤਾਂ ਉਹਨੂੰ ਕਹਿਣ ਲੱਗਿਆ ਵੀ ਉਹ ਪਹਿਲਾਂ ਤਾਂ ਦੇਖ ਕੇ ਉਹਨੂੰ ਹੱਸੀ, ਫਿਰ ਰੋਈ। ਉਹ ਕਹਿਣ ਲੱਗਿਆ ਵੀ ਤੂੰ ਨਾਲੇ ਹੱਸੀ ਨਾਲੇ ਰੋਈ, ਕੀ ਕਾਰਨ? ਉਹ ਕਹਿੰਦੀ, ਹੱਸੀ ਤਾਂ ਮੈਂ ਐਂ, ਕਹਿੰਦੀ ਵੀ ਮੈਂ ਤੇਰੇ ਵਰਗਾ ਬਹਾਦਰ ਅੱਜ ਤਾਈਂ, ਕਹਿੰਦੀ, ਮੈਂ ਕੋਈ ਬੰਦਾ ਹੀ ਨਹੀਂ ਦੇਖਿਆ, ਬਹਾਦਰ ਨਹੀਂ ਦੇਖਿਆ ਤੇ ਬੰਦਾ ਵੀ ਨਹੀਂ ਦੇਖਿਆ, ਵੀ ਇੱਥੇ ਬੰਦ ਆਂ ਕੈਦ 'ਚ, ਦਿਓ ਮੇਰਾ ਬਾਪ ਹੈ। ਉਹ ਕਹਿੰਦਾ, ਅੱਛਾ। ਤੇ ਮਾਂ ਕਹਿੰਦੀ ਮੇਰੀ ਚੁੜੇਲ ਹੈ। ਕਹਿੰਦੀ, ਹੁਣ ਉਹ ਆ ਨਾ ਜਾਣ ਕਿਤੇ। ਕਹਿੰਦੀ, ਆਹ ਖੂੰਜੇ 'ਚ ਘੋੜਾ ਲੈ ਕੇ ਖੜ੍ਹ ਜਾ ਤੂੰ, ਉਹ ਆਉਣ ਵਾਲੇ ਨੇ, ਕਹਿੰਦੀ, ਮੈਂ ਤੈਨੂੰ ਗਾਇਬ ਕਰ ਦੂੰ। ਉਹ ਕਹਿੰਦਾ, ਅੱਛਾ। ਭਾਈ ਉਹਨੇ ਗਾਇਬ ਕਰਤਾ। ਤਾਂ ਜਦੋਂ ਉਹ ਆਏ ਆਦਮ ਬੋ ਕਰਦੇ, ਆ ਕੇ ਕੁੜੀ ਨੂੰ ਕਹਿਣ ਲੱਗੇ ਵੀ ਬੰਦਾ ਘਰ 'ਚ, ਸਾਨੂੰ ਤਾਂ ਵਾਸ਼ਨਾ ਆਉਂਦੀ ਹੈ। ਕੁੜੀ ਕਹਿੰਦੀ, ਤੁਹਾਨੂੰ ਤਾਂ ਆਪਦਿਆਂ ਮੂੰਹਾਂ 'ਚੋਂ ਹੀ ਆਈ ਜਾਂਦੀ ਆ। ਕਹਿੰਦੀ, ਤੁਸੀਂ ਤਾਂ 40-40 ਕੋਹ ਥਾਈਂ ਕੋਈ ਬੰਦਾ ਨਹੀਂ ਛੱਡਿਆ, ਜਾਨਵਰ ਨਹੀਂ ਛੱਡਿਆ। ਕਹਿੰਦੀ, ਬੰਦਾ ਕਿੱਥੇ ਛੱਡੋਗੇ ਤੁਸੀਂ ਤਾਂ, ਕਹਿੰਦੀ, 50 ਕੋਹ ਤੇ ਵਗ ਜਾਂਦੇ ਹੋ ਬੰਦੇ ਦੀ ਲਾਸ਼ ਦੇਖ ਕੇ। ਕਹਿੰਦੀ, ਮੈਨੂੰ ਖਾ ਲਓ। ਭਾਈ ਉਹ ਚੁੱਪ ਕਰ ਗਏ। ਚੁੱਪ ਕਰ ਗਏ ਤਾਂ ਜਦੋਂ ਆਪਦਾ ਘਰੇ ਖਾ ਪੀ ਕੇ ਵਗ ਗਏ, ਕਹਿੰਦੇ, ਬਾਰ ਕਰ ਲੈ ਬੰਦ, ਕੁੜੀ ਨੇ ਕਰ ਲਿਆ। ਭਾਈ ਕੁੜੀ ਨੇ ਉਹਨੂੰ ਫੇਰ ਬੰਦਾ ਬਣਾ ਲਿਆ। ਉਹ ਕਹਿਣ ਲੱਗੀ ਕੁੜੀ, ਕਹਿੰਦੀ ਵੀ ਤੂੰ ਮੈਨੂੰ ਇੱਥੋਂ ਲੈ ਚੱਲ। ਉਹ ਕਹਿੰਦਾ ਵੀ ਕੋਈ ਨਾ, ਮੈਂ ਹਜੇ ਕੰਮ ਜਾਣਾ ਹੈ, ਵੀ ਮੈਂ ਤੇਰੇ ਕੋਲ ਮੁੜ ਕੇ ਆਉਣਾ। ਉਹ ਕਹਿੰਦੀ, ਠੀਕ ਆ, ਆ ਜੀਂ ਜਦ ਮਰਜ਼ੀ। ਕਹਿੰਦਾ, ਯਾਦ ਰੱਖੀਂ ਮੈਨੂੰ, ਭੁੱਲੀਂ ਨਾ ਵੀ ਮੈਂ ਆਊਂਗਾ। ਉਹ ਕਹਿੰਦੀ, ਚੰਗਾ, ਆ ਜੀਂ। ਉਹ ਭਾਈ ਫੇਰ ਗਿਆ, ਉਹਨੂੰ ਤਾਂ ਪੁੱਛਣੀ ਭੁੱਲ ਗਿਆ। ਉਹ ਲੀਰ ਜਿਹੜੀ ਹੈਗੀ ਤੀ, ਰੁਮਾਲ, ਉਹ ਤਾਂ ਕਾਹਲੀ ਕਾਹਲੀ 'ਚ ਵਗ ਗਿਆ। ਜਾ ਕੇ ਫੇਰ ਗਾਹਾਂ ਜਾਂਦਾ, ਕਿਤੇ ਰਾਤ ਪੈ ਗਈ, ਉੱਥੇ ਫੇਰ ਮੁੰਡਾ ਮਿਲ ਗਿਆ। ਉਹਨੂੰ ਕਹਿੰਦਾ, ਬਾਈ ਮੈਂ ਰਾਤ ਕੱਟਣੀ ਹੈ। ਤਾਂ ਉੱਥੇ ਉਹ ਕਹਿਣ ਲੱਗਿਆ ਵੀ ਤੁਸੀਂ ਬਾਈ ਆਹ ਰੋਟੀ ਖਾਧੀ ਉਹਨੇ? ਕਹਿੰਦਾ, ਬਾਈ ਰੋਟੀ ਤਾਂ ਠੀਕ ਹੈ, ਕਹਿੰਦਾ, ਤੁਸੀਂ ਦਾਲ ਸਬਜ਼ੀ 'ਚ ਨਾ ਨੂਣ ਨਾ ਮਿਰਚ, ਕਹਿੰਦਾ, ਕੁਛ ਵੀ ਨਹੀਂ ਪਾਇਆ ਹੋਇਆ, ਫਿਰ ਇਹੀ ਜਿਹੀ ਦਾਲ ਸਬਜ਼ੀ ਕਿਉਂ ਬਣਾਈ ਤੀ? ਕਹਿੰਦਾ। ਉਹ ਕਹਿੰਦਾ, ਬਾਈ ਜਿਹੜਾ ਸਾਡਾ ਰਾਜਾ ਹੈ ਨਾ, ਕਹਿੰਦਾ, ਉਹਨੂੰ ਹੋਇਆ ਹੀ ਹੋਇਆ ਹੈ ਗਠੀਆ। ਉਹ ਕਹਿੰਦਾ ਕਿਸੇ ਨੂੰ ਵੀ ਨਹੀਂ ਖਾਣ ਦਿੰਦਾ, ਕਹਿੰਦਾ ਉਹਨੇ ਮਨ੍ਹਾ ਕਰਿਆ ਹੋਇਆ ਵੀ ਮਿਰਚ ਨਹੀਂ ਖਾਣੀ ਜਮਾਂ ਹੀ, ਨੂਣ ਨਹੀਂ ਖਾਣਾ, ਕਹਿੰਦਾ ਸਬਜ਼ੀ 'ਚ ਕੋਈ ਨਹੀਂ ਲੂਣ ਮਿਰਚ ਪਾਉਂਦਾ। ਉਹ ਕਹਿੰਦਾ, ਜੇ ਮੈਂ ਉਹਨੂੰ ਠੀਕ ਕਰਦਾ। ਉਹ ਵੀ ਉਹਨੂੰ ਮਖੌਲ ਕਰੇ, ਕਹਿੰਦਾ, ਬਾਈ ਬਥੇਰੇ ਆ ਗਏ ਤੇਰੇ ਵਰਗੇ। ਉਹ ਕਹਿੰਦਾ, ਨਹੀਂ ਮੈਂ ਡਾਕਟਰ ਹਾਂ, ਤੂੰ ਮੈਨੂੰ ਲੈ ਕੇ ਤਾਂ ਚੱਲ। ਕਹਿੰਦਾ, ਲੈ ਜੂੰ ਤੜਕੇ। ਲਗਿਆ ਭਾਈ, ਜਾ ਕੇ ਉਹ ਕਹਿਣ ਲੱਗਿਆ ਵੀ ਪਾਣੀ ਦਾ ਬਲਟੋਹਾ ਵੱਡਾ ਸਾਰਾ ਭਰ ਕੇ ਧਰੋ, ਜਦੋਂ ਉਬਲ ਗਿਆ ਉਹਦੇ ਵਿੱਚ ਆਹ ਪਾਉਣੀ ਹੈ ਦਵਾਈ। ਉਬਾਲ ਕੇ ਹੁਣ ਉਹ ਜਦੋਂ ਠੰਡਾ ਹੋ ਗਿਆ ਤਾਂ ਉਹਦੇ ਵਿੱਚ ਰਾਜੇ ਨੂੰ ਬਿਠਾ ਦਿਓ ਕੜਾਹੇ 'ਚ ਪਾ ਕੇ ਪਾਣੀ। ਭਾਈ ਉਹਨਾਂ ਨੇ ਤਾਂ ਐਂ ਕਰਿਆ, ਤਾਂ ਰਾਜਾ ਤਾਂ ਬਿਠਿਆ ਤਾ ਜਦੋਂ ਵਿੱਚ ਸਿਰ ਤੋਂ ਪੈਰਾਂ ਥਾਈਂ ਮਾੜਾ ਜਿਹਾ ਮੂੰਹ ਨੰਗਾ, ਉਹ ਤਾਂ ਖੁੱਲ੍ਹਣ ਲੱਗ ਗਿਆ ਵਿੱਚ ਬੈਠ ਕੇ। ਉਹ ਬੜਾ ਹੈਰਾਨ ਹੋਇਆ ਰਾਜਾ ਵੀ ਹੈਂ, ਮੇਰਾ ਤਾਂ ਇੰਨੇ ਸਾਲਾਂ ਦਾ ਰੋਗ ਟੁੱਟ ਰਿਹਾ ਹੈ। ਜਦੋਂ ਨਿਕਲਿਆ ਬਾਹਰ 2-3 ਘੰਟੇ ਵਿੱਚ ਬੈਠ ਕੇ, ਉਹ ਤਾਂ ਆਰਾਮ ਨਾਲ ਨਿਕਲ ਆਇਆ, ਸਾਰੇ ਹੱਥ ਪੈਰ ਮੁੜਨ ਉਹਦੇ, ਕੰਮ ਕਰ ਰਹੇ ਸਾਰਾ ਸਰੀਰ। ਉਹਨੂੰ ਕਹਿਣ ਲੱਗੇ ਵੀ ਮੰਗ, ਕੀ ਮੰਗਦਾ ਹੈ? ਉਹ ਕਹਿੰਦਾ, ਜੀ ਮੇਰੇ ਕੋਲ ਤਾਂ ਬੜਾ ਕੁਛ ਹੈ, ਮੈਂ ਨਹੀਂ ਕੁਛ ਲੈਣਾ। ਤਾਂ ਉਹ ਕਹਿਣ ਵੀ ਨਹੀਂ, ਤੂੰ ਧਨ ਲੈ ਲੈ। ਤਾਂ ਭਾਈ ਚਲੋ ਉਹਨਾਂ ਨੇ ਮੱਲੋ ਮੱਲੀ ਉਹਨੂੰ ਧਨ ਦੇਤਾ। ਫੇਰ ਵਗ ਗਿਆ ਗਾਹਾਂ। ਜਦੋਂ ਗਾਹਾਂ ਗਿਆ, ਉਹ ਕੀ ਦੇਖਦਾ ਕਿਸੇ ਪਿੰਡ ਦੇ ਵਿੱਚ ਕੋਠੇ ਤੇ ਤਾਂ ਕੁੜੀਆਂ ਗੀਤ ਗਾ ਰਹੀਆਂ ਨੇ, ਅੰਦਰ ਗੁਲਗੁਲੇ ਪੱਕਣ ਦੀ ਬਾਹਰ ਥਾਈਂ ਖੁਸ਼ਬੂ ਆ ਰਹੀ ਹੈ। ਅੰਦਰ ਵੜਿਆ, ਬੁੜੀ ਗੁਲਗੁਲੇ ਪਕਾ ਰਹੀ ਹੈ, ਨਾਲੇ ਬੁੜੀ ਰੋ ਰਹੀ ਹੈ, ਉੱਪਰ ਕੋਠੇ ਤੇ ਗੀਤ ਗਾਉਂਦੇ ਨੇ। ਉਹ ਕਹਿੰਦਾ, ਬੇਬੇ, ਕਹਿੰਦਾ, ਤੂੰ ਰੋਨੀ ਐ, ਨਾਲੇ ਗੁਲਗੁਲੇ ਲਾਹੁੰਨੀ ਐ, ਨਾਲੇ ਕਹਿੰਦਾ ਉੱਤੇ ਕੁੜੀਆਂ ਗੀਤ ਗਾਉਂਦੀਆਂ ਨੇ, ਕੀ ਚੱਕਰ ਹੈ ਇਹ? ਉਹ ਕਹਿੰਦੀ, ਪੁੱਤ, ਮੇਰੇ ਮੁੰਡੇ ਦੇ ਵਿਆਹ 'ਚ 3 ਦਿਨ ਰਹਿੰਦੇ ਨੇ, ਕੁੜੀਆਂ ਤਾਂ ਗੀਤ ਤਾਂ ਗਾਉਂਦੀਆਂ ਨੇ, ਮੈਂ ਤਾਂ ਰੋਨੀ ਆਂ। ਇੱਥੇ ਇੱਕ ਦਿਓ ਆਉਂਦਾ ਹੈ, ਉਹ ਕਹਿੰਦੀ ਬਾਰੀ ਬੰਨ੍ਹੀ ਹੋਈ ਹੈ, ਕਹਿੰਦੀ ਨਾਲੇ ਤਾਂ ਉਹ ਆ ਕੇ ਗੁਲਗੁਲੇ ਖਾਂਦਾ ਹੈ, ਨਾਲੇ ਪੀਂਦਾ ਹੈ, ਕਹਿੰਦੀ ਮੱਟ ਸ਼ਰਾਬ ਦਾ, ਫੇਰ ਉਹ ਕਹਿੰਦੀ ਬੰਦੇ ਨੂੰ ਖਾਂਦਾ। ਅੱਜ ਕਹਿੰਦੀ ਮੇਰੇ ਉਸੇ ਮੁੰਡੇ ਦੀ ਵਾਰੀ ਹੈ, ਕਹਿੰਦੀ ਆਹ ਗੁਲਗੁਲੇ ਵੀ ਉਹਦੇ ਖਾਤਰ ਲਾਹੁੰਨੀ ਆਂ, ਰੋਂਦੀ ਵੀ ਤਾਂ, ਵਿਆਹ 'ਚ 3 ਦਿਨ ਨੇ, ਕਹਿੰਦੀ ਅੱਜ ਮੇਰੇ ਪੁੱਤ ਨੂੰ ਖਾ ਜੂਗਾ। ਉਹ ਕਹਿੰਦਾ, ਅੱਛਾ। ਕਹਿੰਦਾ, ਬੇਬੇ, ਇੱਥੇ ਹੀ ਕਰ ਦੇ ਬੰਦ, ਗੁਲਗੁਲੇ ਵੀ, ਰੋਣਾ ਵੀ।
ਉਹ ਕਹਿੰਦੀ, ਅੱਛਾ। ਕਹਿੰਦੀ, ਫੇਰ? ਕਹਿੰਦਾ, ਮੈਂ ਬੈਠੂੰ ਤੇਰੇ ਪੁੱਤ ਦੀ ਥਾਂ। ਕਹਿੰਦਾ ਵੀ ਉਹ ਮੈਨੂੰ ਉਹਦਾ ਐਂ ਦੱਸ ਵੀ ਉਹ ਆਉਂਦਾ ਕਿਵੇਂ ਐ, ਕੀ ਪਤਾ ਲੱਗਦਾ ਨਿਸ਼ਾਨੀ ਦਾ। ਉਹ ਕਹਿੰਦੀ, ਜਦੋਂ ਆਊਗਾ ਪਹਿਲਾਂ ਤਾਂ ਹਨੇਰੀ ਆਊਗੀ, ਫਿਰ ਬੱਦਲ ਗੱਜੂਗਾ ਤੇ ਮੀਂਹ ਪਊਗਾ। ਕਹਿੰਦਾ, ਅੱਛਾ। ਕਹਿੰਦਾ, ਹੋਰ ਫਿਰ ਅੰਦਰ ਕਿਵੇਂ ਆ ਕੇ ਖਾਂਦਾ ਹੈ? ਕਹਿੰਦੀ, ਫਿਰ ਉੱਥੇ ਬੱਕਰਾ ਬੰਨਾਂਗੇ, ਉੱਥੇ ਚਿੱਟਾ ਕੱਪੜਾ ਦੇ ਕੇ ਮੁੰਡਾ ਬੈਠੂਗਾ। ਫਿਰ ਕਹਿੰਦੀ, ਨਾਲੇ ਗੁਲਗੁਲੇ ਖਾਊ, ਨਾਲੇ ਉੱਥੇ ਮੱਟ ਸ਼ਰਾਬ ਦਾ ਧਰਾਂਗੇ, ਉਹ ਪੀਊ। ਫੇਰ ਕਹਿੰਦੀ, ਉਹ ਬੱਕਰਾ ਖਾਊ, ਨਾਲੇ ਫੇਰ ਖਾਊਗਾ ਮੁੰਡੇ ਨੂੰ। ਉਹ ਕਹਿੰਦਾ, ਫਿਰ ਐਂ ਕਰੋ ਤੁਸੀਂ, ਕਹਿੰਦਾ, ਇੱਕ ਤਾਂ ਜੇ ਤੁਹਾਨੂੰ ਮਿਲਦੇ ਨੇ ਬੱਠਲ, ਕਹਿੰਦਾ, ਟੋਕਰਾ ਲੇਡਿਆਂ ਦਾ ਮੰਗਵਾ ਲਓ। ਉਹ ਕਹਿਣ ਲੱਗੇ, ਫਲਾਣਿਆਂ ਦੇ ਉਹ ਨੇ ਬਹੁਤ ਬੋਤਿਆਂ ਦੀਆਂ ਉਹ ਨੇ ਵੀ ਉਹ ਵੇਚਦੇ ਨੇ, ਉਹਨਾਂ ਦੇ ਕਤਾਰਾਂ ਹੀ ਕਤਾਰਾਂ ਨੇ ਬੋਤਿਆਂ ਦੇ ਲੇਡੇ। ਭਾਈ ਉਹਨਾਂ ਨੇ ਤਾਂ ਟੋਕਰਾ ਭਰ ਲਿਆਂਦਾ। ਸ਼ਰਾਬ ਦੀ ਥਾਂ 'ਤੇ ਕਹਿੰਦਾ, ਇਹ ਆਹ ਘੜਾ ਭਰਾ ਲਓ, ਕਹਿੰਦਾ, ਡੰਗਰਾਂ ਦੇ ਪਿਸ਼ਾਬ ਦਾ। ਉਹ ਭਾਈ ਜਿਹੜੀਆਂ ਗੀਤ ਗਾਉਂਦੀਆਂ ਤੀਆਂ ਕੁੜੀਆਂ, ਉਹ ਤਾਂ ਚੱਕ ਕੇ ਭਾਂਡੇ ਸਾਰੇ ਪਿੰਡ 'ਚ ਵਗ ਗਈਆਂ, ਜਿੱਥੋਂ ਵੀ ਜਿੰਨਾ ਜਿੰਨਾ ਕੁ ਮਿਲਿਆ ਡੰਗਰਾਂ ਦਾ ਮੂਤ ਲਿਆ ਕੇ ਉਹਨਾਂ ਨੇ ਤਾਂ ਘੜਾ ਭਰਤਾ। ਉਹ ਕਹਿੰਦਾ, ਬੱਕਰੇ ਦੀ ਥਾਂ 'ਤੇ ਬੰਨ੍ਹ ਦਿਓ ਕੁੱਤਾ, ਮੁੰਡੇ ਦੀ ਥਾਂ 'ਤੇ ਕਹਿੰਦਾ ਉਹ ਖੁੰਡ ਰੱਖ ਕੇ ਨਾ ਉਹਦੇ ਉੱਤੇ ਚਿੱਟਾ ਕੱਪੜਾ ਪਾ ਦਿਓ, ਕਹਿੰਦਾ, ਮੈਂ ਜਾਣਾ ਫਿਰ ਮੇਰਾ ਕੰਮ। ਭਾਈ ਆਇਆ ਆਦਮ ਬੋ ਕਰਦਾ, ਆ ਕੇ ਫਟਾਫਟ ਜਦੋਂ ਗੁਲਗੁਲੇ ਲੱਗਿਆ ਖਾਣ, ਕਹਿੰਦਾ, ਨਾ ਮਿੱਠੇ ਨਾ ਫਿੱਕੇ, ਕਹਿੰਦਾ, ਕੋਈ ਨੂਣ ਹੀ ਪਾ ਦਿੰਦਾ ਇਹਨਾਂ 'ਚ, ਦਾਰੂ ਪੀਨਾ। ਜਦੋਂ ਭਾਈ ਦਾਰੂ ਪੀਣ ਲੱਗਿਆ, ਕਹਿੰਦਾ, ਅੱਜ ਇਹ ਵੀ ਬਕ ਬਕੀ ਹੈ। ਕਹਿੰਦਾ, ਬੱਕਰੇ ਦੀ ਥਾਂ 'ਤੇ ਕੁੱਤਾ ਬੰਨ੍ਹਤਾ, ਉੱਧਰੋਂ ਕੁੱਤਾ ਉਹਨੂੰ ਭੌਂਕੇ। ਕਹਿੰਦਾ, ਆਹ ਕੀ ਗੱਲ? ਕਹਿੰਦਾ, ਇੱਥੇ ਵੀ ਕੁੱਤਾ ਮੈਨੂੰ ਭੌਂਕਦਾ ਹੈ। ਚੱਲ, ਕਹਿੰਦਾ, ਉਹ ਸ਼ਿਕਾਰ ਨੂੰ ਤਾਂ ਖਾਵਾਂ। ਕਹਿੰਦਾ, ਅੱਜ ਤਾਂ ਮੇਰੇ ਨਾਲ ਠੱਗੀ ਹੋਈ ਲੱਗਦੀ ਹੈ ਇਹ ਕੋਈ। ਜਦ ਭਾਈ ਉਹਨੇ ਵੱਢਣ ਲੱਗਿਆ ਉਹ ਕੱਪੜੇ ਦੇ ਸਣੇ ਕੱਪੜਾ ਉਹਦੇ ਬੁਰਕ ਭਰਨ ਲੱਗਿਆ ਤਾਂ ਉਹ ਲੱਕੜ ਦਾ ਮੋਛਾ ਤੀ, ਉਹਦੇ ਦੰਦ ਉਹਦੇ 'ਚ ਵੜ ਗਏ, ਤਾਂ ਉਹਨੇ ਆ ਕੇ ਉਹਦੇ ਮਾਰਿਆ, ਉਹ ਬੰਦੇ ਨੇ ਤਲਵਾਰ ਮਾਰੀ ਉਹਦੇ, ਤਾਂ ਉਹਦਾ ਅੰਗੂਠਾ ਕੱਟ ਕੇ ਡਿੱਗ ਪਿਆ। ਉਹ ਭੱਜ ਗਿਆ। ਉਹ ਕਹਿੰਦਾ, ਚੱਲ ਜਿੱਥੇ ਜਾਵੇਂਗਾ ਮਗਰ ਆਊਂ, ਅੱਜ ਛੱਡਦਾ ਨਹੀਂ, ਤੈਨੂੰ ਮਾਰ ਕੇ ਛੱਡੂੰ। ਉਹ ਕਹਿੰਦਾ, ਹਾੜੇ ਮੈਨੂੰ ਮਾਰੀਂ ਨਾ, ਮੈਂ ਕਹਿੰਦਾ ਮੁੜ ਕੇ ਕੋਈ ਇਸ ਪਿੰਡ ਤਾਂ ਕੀ, ਕਹਿੰਦਾ, ਮੈਂ ਆਲੇ ਦੁਆਲੇ ਦੇ 40 ਕਿਲੋਮੀਟਰ 'ਚ ਕਹਿੰਦਾ ਕਿਤੇ ਨਹੀਂ ਜਾਂਦਾ, ਮੈਂ ਦੂਰ ਵਗ ਜੂੰ। ਹਾੜੇ ਕਢਾਏ ਭਾਈ, ਵਗ ਗਿਆ। ਚਲੋ, ਉਹਨੇ ਅੰਗੂਠਾ ਵੀ ਉਹਦਾ ਚੱਕ ਕੇ ਆਪਦੀ ਜੇਬ 'ਚ ਪਾ ਲਿਆ। ਪਾਇਆ ਹੋਇਆ ਤਾਂ ਉਹ ਫੇਰ ਉੱਥੋਂ ਵਗ ਗਿਆ ਉਸੇ ਕੁੜੀ ਲਵੇ। ਜਦੋਂ ਗਿਆ ਜਾ ਕੇ, ਫੇਰ ਉਹਨੇ ਗੇਟ ਖੁਲ੍ਹਾਇਆ, ਉਹ ਕੁੜੀ ਉਹੀ ਅੰਦਰ ਬੈਠੀ। ਉਹ ਕਹਿੰਦੀ, ਤੂੰ ਮੈਨੂੰ ਲੈ ਜਾ। ਉਹ ਕਹਿੰਦਾ, ਤੇਰਾ ਬਾਪ, ਉਹਨੇ ਉਹਨੂੰ ਅੰਗੂਠਾ ਦਿਖਾਇਆ। ਕਹਿੰਦੀ, ਇਹ ਤਾਂ ਮੇਰੇ ਬਾਪ ਦਾ ਅੰਗੂਠਾ, ਕਹਿੰਦੀ, ਇਹ ਤਾਂ ਮੇਰਾ ਬਾਪ ਹੈ, ਦਿਓ। ਤੇ ਜਦੋਂ ਉਹਨੇ ਉਹ ਰੁਮਾਲ ਦਿਖਾਇਆ, ਕਹਿੰਦੀ, ਇਹ ਵੀ ਮੇਰੀ ਮਾਂ ਦੀ ਚੁੰਨੀ ਦਾ ਹੈ, ਕਹਿੰਦੀ, ਇਹ ਤਾਂ, ਕਹਿੰਦੀ, ਦੋਨੇ ਹੀ ਮੇਰੇ ਮਾਂ ਬਾਪ ਨੇ ਜਿਨ੍ਹਾਂ ਦਾ ਤੂੰ ਨਿਸ਼ਾਨੀਆਂ ਲਈ ਫਿਰਦਾ ਹੈ। ਉਹ ਕਹਿੰਦਾ, ਫਿਰ ਮੈਂ ਤਾਂ ਇਹਨਾਂ ਨੂੰ ਮਾਰਨਾ ਹੈ।
ਉਹਨੂੰ ਕਹਿਣ ਲੱਗਿਆ, ਤੂੰ ਇਹਨਾਂ ਨੂੰ ਐਂ ਪੁੱਛ ਵੀ ਇੱਥੇ ਜੰਗਲ 'ਚ ਬੈਠੇ ਹੋ, ਮੈਂ ਇਕੱਲੀ ਹਾਂ, ਜੇ ਮੈਨੂੰ ਭਲਾ ਕੱਲ੍ਹ ਨੂੰ ਕੁਛ ਹੋ ਜੇ, ਮੈਨੂੰ ਕੋਈ ਕੁਛ ਕਰ ਜੇ, ਤੁਸੀਂ ਉਰੇ ਹੋਵੋ ਨਾ, ਜਾਂ ਤੁਹਾਨੂੰ ਕੋਈ ਕੁਛ ਕਰ ਦੇ, ਮਾਰ ਮੂਰ ਦੇਵੇ, ਤਾਂ ਮੇਰਾ ਕੀ ਬਣੂ? ਭਾਈ ਉਹਨੇ ਉਵੇਂ ਹੀ ਪੁੱਛ ਲਿਆ। ਕਹਿਣ ਲੱਗੀ ਵੀ ਜੇ ਤੁਹਾਨੂੰ ਕੁਛ ਹੋ ਜੇ, ਮੇਰਾ ਇੱਥੇ ਜੰਗਲਾਂ 'ਚ ਮੈਨੂੰ ਕੌਣ ਦੇਖੂ? ਉਹ ਕਹਿੰਦੇ, ਫਿਰ ਕੀ ਕਰੀਏ? ਕਹਿੰਦੀ, ਮੇਰਾ ਵਿਆਹ ਕਰ ਦਿਓ। ਕਹਿੰਦੇ, ਕਿਹਦੇ ਨਾਲ ਕਰ ਦਈਏ? ਉਹ ਕਹਿਣ ਲੱਗਿਆ ਵੀ ਇੱਕ ਬਹੁਤ ਬਹਾਦਰ ਬੰਦਾ ਦਿਓ, ਕਹਿੰਦਾ, ਮੇਰਾ ਅੰਗੂਠਾ ਵੱਢਿਆ ਜਿਹਨੇ, ਉਹਦੇ ਨਾਲ ਕਰੂੰਗਾ। ਉਹਦੀ ਮਾਂ ਕਹਿਣ ਲੱਗੀ, ਇੱਕ ਹੋਰ ਬਹਾਦਰ ਆ ਜਿਹਨੇ ਮੇਰੀ ਚੁੰਨੀ ਲਾਹ ਲਈ ਤੀ, ਕਹਿੰਦੀ, ਮੈਂ ਤਾਂ ਉਹਦੇ ਨਾਲ ਕਰੂੰ। ਕੁੜੀ ਕਹਿਣ ਲੱਗੀ ਵੀ ਜੇ ਇਹ ਦੋਨੇ ਚੀਜ਼ਾਂ ਇੱਕ ਬੰਦੇ ਲਵੀ ਹੋਣ, ਉਹ ਕਹਿੰਦਾ, ਫਿਰ ਤਾਂ ਬਾਹਲਾ ਹੀ ਵਧੀਆ। ਕਹਿੰਦੀ, ਜੇ ਮੈਂ ਉਹਨੂੰ ਬੁਲਾ ਲਾਂ, ਤੁਸੀਂ ਖਾਂਦੇ ਤਾਂ ਨਹੀਂ? ਉਹ ਕਹਿੰਦਾ, ਨਾ। ਕਹਿੰਦੀ, ਤੁਹਾਡਾ ਭਰੋਸਾ ਨਹੀਂ ਕੋਈ, ਪਹਿਲਾਂ ਮੈਨੂੰ ਵਚਨ ਦਿਓ। ਕਹਿਣ ਲੱਗੇ, ਸਾਨੂੰ ਤਾਂ ਨਬੀ ਦੀ ਸਹੁੰ, ਇਹ ਕੋਈ ਇਹਨਾਂ ਦਾ ਹੈਗਾ ਗੁਰੂ ਨਬੀ, ਉਹਨੂੰ ਮੰਨਦੇ ਨੇ, ਕਹਿੰਦਾ, ਨਬੀ ਦੀ ਸਹੁੰ ਅਸੀਂ ਖਾਂਦੇ ਨਹੀਂ। ਭਾਈ ਉਹਨੇ ਤਾਂ ਕੁੜੀ ਨੇ ਉਹ ਜਿਹੜਾ ਗਾਇਬ ਕਰਿਆ ਹੋਇਆ ਤੀ ਮੁੰਡਾ ਦੋ ਟਕੀਆ ਨਾਲ ਘੋੜੇ ਦੇ ਉੱਤੇ ਖੜ੍ਹ ਗਿਆ। ਉਹ ਤਾਂ ਬਾਹਰ ਨਿਕਲ ਕੇ ਖੜ੍ਹਿਆ ਹੋਇਆ, ਉਹਨੂੰ ਕਹਿੰਦੀ, ਆਹ ਲੈ, ਉਹਨੂੰ ਕਹਿੰਦੀ, ਆਹ ਫੜਾ ਕੱਢ ਕੇ। ਉਹ ਕਹਿਣ ਲੱਗਿਆ ਵੀ ਆਹ ਲੈ ਤੇਰਾ ਅੰਗੂਠਾ, ਆਹ ਤੇਰੀ ਚੁੰਨੀ। ਫੇਰ ਉਹਨੂੰ ਕਹਿਣ ਲੱਗਿਆ ਵੀ ਲੈ ਜਾ ਸਾਡੀ ਕੁੜੀ ਨੂੰ, ਅਸੀਂ ਬਹੁਤ ਖੁਸ਼ ਹਾਂ, ਤੂੰ ਬਹਾਦਰ ਐ, ਵੀ ਤੂੰ ਵਧੀਆ ਰੱਖੇਂਗਾ ਸਾਡੀ ਧੀ ਨੂੰ, ਤੂੰ ਲੈ ਜਾ। ਉਹ ਕਹਿੰਦਾ, ਮੈਨੂੰ ਤਾਂ ਕੱਪੜਾ ਵੀ ਚਾਹੀਦਾ ਇਹੋ ਜਿਹਾ। ਉਹ ਗਿਆ ਅੰਦਰ ਦਿਓ, ਉਹ ਤਾਂ ਥੱਬਿਆਂ ਦੇ ਥੱਬੇ ਭਰ ਲਿਆਇਆ ਭਾਂਤ ਸੁਭਾਂਤੇ ਕੱਪੜਿਆਂ ਦੇ, ਉਹਦੇ ਨਾਲ ਦੇ ਨਿਰੀ ਥਾਨ। ਤਾਂ ਘੋੜੇ 'ਤੇ ਕੁੜੀ ਚੜ੍ਹਾਤੀ, ਵਿਚਾਲੇ ਕੱਪੜਾ ਬੰਨ੍ਹ ਕੇ ਧਰਤਾ ਭਾਈ, ਉਹ ਤਾਂ ਲੈ ਗਿਆ। ਲਗਿਆ ਹੋਇਆ ਤਾਂ ਹੁਣ ਗਾਹਾਂ ਜਦੋਂ ਉਹ ਰਾਜੇ ਦੀਆਂ ਦੋ ਕੁੜੀਆਂ ਵਿਆਹੀਆਂ ਤੀਆਂ, ਜਿਨ੍ਹਾਂ ਨੂੰ ਛੱਡ ਕੇ ਆਇਆ ਤੀ, ਉਹਨਾਂ ਨੂੰ ਵੀ ਨਾਲ ਲੈ ਗਿਆ। ਤਿੰਨਾਂ ਨੂੰ ਲਿਜਾ ਕੇ ਆਪਦੇ ਸ਼ਹਿਰ 'ਚ ਜਾ ਕੇ ਆਪਦੇ ਘਰੇ ਵਗ ਗਿਆ। ਘਰੇ ਗਿਆ ਹੋਇਆ ਤਾਂ ਜਦੋਂ ਲੋਕਾਂ ਨੇ ਦੇਖ ਲਿਆ ਵੀ ਇਹ ਤਾਂ ਕੱਪੜਾ ਲੈਣ ਗਿਆ ਤੀ, ਆਹ ਫਿਰਦਾ ਹੈਗਾ, ਕਹਿਣ ਲੱਗੇ ਵੀ ਦੋ ਟਕੀਆ ਆ ਗਿਆ, ਦੋ ਟਕੀਆ ਆ ਗਿਆ। ਵਜ਼ੀਰ ਗਿਆ ਉਹਦੇ ਘਰੇ। ਵਜ਼ੀਰ ਕਹਿਣ ਲੱਗਿਆ ਵੀ ਤੂੰ ਆ ਗਿਆ? ਉਹ ਕਹਿੰਦਾ, ਹਾਂ, ਮੈਂ ਆਉਣ ਵਾਲਾ ਹੀ ਤੀ। ਕਹਿੰਦਾ, ਲਿਆਇਆ ਕੱਪੜਾ? ਕਹਿੰਦਾ, ਹਾਂ, ਲਿਆਇਆ। ਵਜ਼ੀਰ ਨੇ ਸੋਚਿਆ ਵੀ ਇਹ ਤਾਂ, ਜਦੋਂ ਉਹਨੇ ਦੇਖਿਆ ਉਹਦੇ ਅੰਦਰ ਵੀ ਇਹ ਤਾਂ ਰਾਣੀਆਂ ਲਈ ਬੈਠਾ, ਬੜੀਆਂ ਸੋਹਣੀਆਂ ਨੇ ਇਹ ਤਾਂ ਤਿੰਨੇ, ਤਿੰਨ ਰਾਣੀਆਂ ਤੀਆਂ, ਇੱਕ ਤਾਂ ਦਿਓ ਦੀ ਕੁੜੀ ਤੀ, ਦੋ ਰਾਜੇ ਦੀਆਂ ਰਾਜਕੁਮਾਰੀਆਂ। ਕਹਿੰਦਾ, ਬਹੁਤ ਸੋਹਣੀਆਂ ਆ, ਕਿੱਥੋਂ ਲਿਆਇਆ ਵੀ ਇਹ ਇਹੋ ਜਿਹਾ ਕੰਮ, ਕੱਪੜਾ ਵੀ ਢੇਰ ਲਾਈ ਬੈਠਾ।
ਤਾਂ ਭਾਈ ਉਹ ਤਾਂ ਜਿਉਂ ਲੱਗਿਆ, ਉਹਨੇ ਤਾਂ ਜਾ ਕੇ ਉਹਨਾਂ ਨੂੰ, ਰਾਜੇ ਨੂੰ ਉਹ ਵੀ ਦੇਤਾ, ਸਾਰਾ ਕੁਛ ਦੇਤਾ। ਦੇ ਕੇ ਉਹਨਾਂ ਨੂੰ ਕਹਿਣ ਲੱਗਿਆ, ਜਿਹੜਾ ਉਹ ਹੈਗਾ ਤੀ ਵਜ਼ੀਰ, ਉਹ ਮੱਚ ਗਿਆ। ਰਾਜੇ ਦੇ ਇੱਕ ਨਾਈ ਵਜ਼ੀਰ ਤੀ, ਨਾਈਆਂ ਦਾ ਮੁੰਡਾ, ਇੱਕ ਇਹ ਵਜ਼ੀਰ ਤੀ। ਉਹ ਨਾਈਆਂ ਦੇ ਮੁੰਡੇ ਨੂੰ ਕਹਿਣ ਲੱਗਿਆ ਵੱਡਾ ਵਜ਼ੀਰ, ਕਹਿੰਦਾ ਇਹ ਤਾਂ ਆਪਣੇ ਉੱਤੋਂ ਦੀ ਹੁੰਦਾ ਜਾਂਦਾ, ਕਹਿੰਦਾ ਕਿਤੇ ਆਪਣਾ ਥਾਂ ਨਾ ਮੱਲ ਲੇ, ਕਹਿੰਦਾ ਮੈਨੂੰ ਲੱਗਦਾ ਇਹਦਾ ਕੁਛ ਕਰੀਏ ਆਪਾਂ। ਉਹ ਕਹਿੰਦਾ ਦੇਖ ਲੈ। ਕਹਿਣ ਲੱਗਿਆ ਰਾਜੇ ਨੂੰ ਵਜ਼ੀਰ, ਕਹਿੰਦਾ ਮਹਾਰਾਜ ਤੁਸੀਂ ਐਂ ਕਰੋ ਵੀ ਇਹਨੂੰ ਕਹੋ ਦੋ ਟਕੀਏ ਨੂੰ ਵੀ ਮੇਰੇ ਮਾਂ ਪਿਓ ਦੀ ਖਬਰ ਲਿਆ ਕੇ ਦੇ ਸੁਰਗਾਂ 'ਚ ਜਾ ਕੇ, ਵੀ ਉਹ ਕਿਵੇਂ ਨੇ, ਵੀ ਤੈਨੂੰ ਮੂੰਹ ਮੰਗੀ ਮਾਇਆ ਦੇਊਂ। ਭਾਈ ਉਹ ਕਹਿੰਦਾ ਜੀ ਠੀਕ ਹੈ। ਕਹਿ ਕੇ ਕਹਿਣ ਲੱਗਿਆ ਮੇਰੀਆਂ ਘਰ ਵਾਲੀਆਂ ਨੂੰ ਪੁੱਛ ਆਵਾਂ। ਘਰੇ ਗਿਆ, ਉਹਨਾਂ ਨੂੰ ਜਾ ਕੇ ਕਹਿਣ ਲੱਗਿਆ ਵੀ ਮੈਨੂੰ ਤਾਂ ਆਹ ਸਵਾਲ ਪਾਤਾ ਹੁਣ। ਉਹ ਕਹਿੰਦੀਆਂ ਵੀ ਕੋਈ ਨਾ, ਮੇਰੇ ਕੋਲ ਸਾਰਾ ਕੁਛ ਹੈ। ਉਹ ਕਹਿਣ ਲੱਗੀ ਦਿਓ ਦੀ ਕੁੜੀ, ਕਹਿੰਦੀ ਮੈਂ ਸਭ ਕੁਛ ਲਿਆਂਦਾ ਹੋਇਆ, ਕੁਛ ਨਹੀਂ, ਤੂੰ ਕਹਿੰਦੀ ਕਹਿ ਜਾ ਕੇ ਵੀ ਲੱਕੜਾਂ ਚਿਣੋ, ਕਹਿੰਦੀ ਬਸ ਉਹਦੇ 'ਚ ਇੱਕ ਸਾਈਡ ਤੋਂ ਲੰਘਣ ਨੂੰ ਰਾਹ ਰਖਾ ਲਈਂ, ਉੱਥੇ ਨਾ ਲੱਕੜਾਂ ਰੱਖੀਂ। ਉਹ ਕਹਿੰਦਾ ਅੱਛਾ। ਸਿਰ 'ਤੇ ਦੇਤੀ ਟੋਪੀ, ਕਹਿੰਦੀ ਇਹ ਸੇਲੀ ਟੋਪੀ ਹੈ, ਤੂੰ ਕਿਸੇ ਨੂੰ ਨਹੀਂ ਦਿਸੇਂਗਾ, ਤੈਨੂੰ ਸਾਰੇ ਦਿਸਣਗੇ। ਕਹਿੰਦੀ ਕੇਰਾਂ ਉਹਦੇ 'ਚ ਬਹਿ ਜੀਂ, ਜਦੋਂ ਅੱਗ ਲਾਂਬੂ ਲਾਉਣ ਲੱਗਣਗੇ, ਕਹਿੰਦੀ ਉੱਠ ਕੇ ਆ ਜੀਂ, ਤੂੰ ਕਿਸੇ ਨੂੰ ਨਹੀਂ ਦਿਸੇਂਗਾ। ਚਲੋ ਜੀ, ਕਰਿਆ ਉਵੇਂ ਹੀ। ਉਹ ਤਾਂ ਉੱਠ ਕੇ ਘਰ ਨੂੰ ਆ ਗਿਆ। ਉਹਨਾਂ ਨੇ ਉੱਧਰ ਦੇਖਿਆ ਵੀ ਦੋ ਟਕੀਆ ਤਾਂ ਮੱਚ ਗਿਆ, ਓਏ ਮੱਚ ਗਿਆ। ਤਾਂ ਤੜਕੇ ਨੂੰ ਉੱਠਿਆ ਦੋ ਟਕੀਆ, ਤੁਰਿਆ ਜਾਵੇ ਅਕੇ, ਲੈ ਇਹ ਤਾਂ ਬਹੁਤ ਛੇਤੀ ਮੁੜਿਆ ਆ। ਕਹਿੰਦਾ ਰਾਜੇ ਨੂੰ ਦੱਸਦਾ ਜਾ ਕੇ। ਰਾਜੇ ਕੋਲ ਗਿਆ, ਰਾਜੇ ਨੂੰ ਜਾ ਕੇ ਕਹਿਣ ਲੱਗਿਆ, ਮਹਾਰਾਜ ਤੁਹਾਡੇ ਮਾਂ ਬਾਪ ਖੁਸ਼ ਤਾਂ ਬਹੁਤ ਨੇ ਉੱਥੇ। ਉਹ ਕਹਿੰਦਾ ਤੂੰ ਮੁੜ ਵੀ ਆਇਆ? ਕਹਿੰਦਾ ਜੀ ਬਹੁਤ ਲੱਗਦਾ ਉੱਥੇ, ਪਰ ਕਹਿੰਦਾ ਤੁਹਾਡੇ ਮਾਂ ਬਾਪ ਨੇ ਮੈਨੂੰ ਸੁਨੇਹਾ ਦਿੱਤਾ। ਕਹਿੰਦਾ ਇੱਕ ਤਾਂ ਉਹਨਾਂ ਨੇ ਮੰਗਾਇਆ ਨਾਈ, ਵੀ ਸਾਡੇ ਪੈਰ ਪੂਰਾਂ ਦੇ, ਹੱਥਾਂ ਦੇ ਨਹੁੰ ਐਡੇ ਐਡੇ ਹੋਏ ਖੜ੍ਹੇ ਨੇ, ਵਾਲ ਕੱਟਣ ਵਾਲੇ ਨੇ, ਸ਼ੇਵ ਕਰਨ ਵਾਲੀ ਆ ਤੁਹਾਡੇ ਪਿਤਾ ਜੀ ਦੀ। ਨਾਲੇ ਕਹਿੰਦਾ ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਵਜ਼ੀਰ ਦਿਓ। ਫਸਾ ਤੇ ਭਾਈ ਉਹਨੇ ਤਾਂ ਦੋਨੇ ਵਜ਼ੀਰ, ਉਹ ਵੀ ਸਮਝ ਗਿਆ ਵੀ ਇਹੀ ਪਾਉਂਦੇ ਨੇ ਪਾੜੇ। ਤਾਂ ਵੀ ਹੁਣ ਇਹਨਾਂ ਨੂੰ ਭੇਜੋ। ਤਾਂ ਭਾਈ ਚਿਣਤੀਆਂ ਲੱਕੜਾਂ, ਚਿਣਿਆ ਕੇ ਦੋ ਟਕੀਏ ਨੇ ਤਾਂ ਨਾਲ ਬਿਠਾ ਤੇ ਉਹ ਤਾਂ ਵਿੱਚ। ਉਹ ਕਹਿਣ ਲੈ ਵੀ ਮਰੇ, ਲੈ ਵੀ ਹੁਣ ਮਰੇ, ਬਿੰਦੇ ਮਰੇ, ਝੱਟੇ ਮਰੇ। ਲਾਤੀ ਅੱਗ ਭਾਈ, ਪਚਾ ਤੇ ਉਹ ਤਾਂ ਸੁਰਗਾਂਪੁਰੀ 'ਚ। ਤਾਂ ਹੁਣ ਉਹਨੂੰ ਕਹਿਣ ਲੱਗੇ ਦੋ ਟਕੀਏ ਨੂੰ, ਕਹਿੰਦੇ ਤੂੰ ਤਾਂ ਤੜਕੇ ਨੂੰ ਆ ਗਿਆ ਤੀ, ਉਹ ਤਾਂ ਆਏ ਹੀ ਨਹੀਂ। ਉਹ ਕਹਿੰਦਾ ਮਹਾਰਾਜ ਉਹ ਨਹੀਂ ਆਉਂਦੇ, ਉੱਥੇ ਤਾਂ ਜੀ ਬਹੁਤ ਲੱਗਦਾ। ਕਹਿੰਦਾ ਮੈਂ ਤਾਂ ਸੁਨੇਹਾ ਦੇਣ ਦੇ ਕਰਕੇ ਮੈਨੂੰ ਤਾਂ ਆਉਣਾ ਪੈ ਗਿਆ, ਮੈਂ ਤਾਂ ਆਪ ਉੱਥੇ ਰਹਿਣਾ ਤੀ। ਕਹਿੰਦਾ ਹੁਣ ਨਹੀਂ ਉਹ ਮੁੜਦੇ, ਕਹਿੰਦਾ ਮੈਨੂੰ ਤਾਂ ਪੱਕਾ ਪਤਾ ਵੀ ਉਹਨਾਂ ਨੇ ਕਦੇ ਨਹੀਂ ਆਉਣਾ।
ਤਾਂ ਉਹ ਕਹਿਣ ਲੱਗਿਆ ਰਾਜਾ, ਕਹਿੰਦਾ ਫਿਰ ਜੇ ਮੈਂ ਜਾਵਾਂ, ਕਹਿੰਦਾ ਮੈਨੂੰ ਲੱਗਦਾ ਵੀ ਮੈਂ ਮਿਲ ਮੁਲ ਆਵਾਂ ਮੇਰੇ ਮਾਂ ਬਾਪ ਨੂੰ। ਉਹ ਕਹਿੰਦਾ ਦੇਖ ਲਓ, ਕਹਿੰਦਾ ਤੁਸੀਂ ਵਗ ਜਾਓ। ਚਲੋ ਜੀ, ਕਹਿੰਦਾ ਕਰੋ ਤਿਆਰੀ ਫਿਰ। ਉਹ ਵੀ ਪਾਗਲ ਹੁੰਦੇ ਨੇ ਇਹ ਕਹੇ ਸੁਣੇ ਤੋਂ ਰਾਜੇ, ਆਪਦਾ ਦਿਮਾਗ ਤਾਂ ਇੰਨਾ ਇਹ ਲਾਉਂਦੇ ਨਹੀਂ ਹੁੰਦੇ ਤੇ ਪਹਿਲੇ ਪੁਰਾਣੇ ਸਮਿਆਂ 'ਚ। ਉਹਨੇ ਭਾਈ ਕੀ ਕਰਿਆ, ਬਹਿ ਗਿਆ ਉਹ ਵੀ ਚਿਖਾ 'ਚ, ਉਹਨਾਂ ਨੇ ਲਾ ਕੇ ਅੱਗ ਮਚਾਤਾ। ਨਾਲੇ ਤਾਂ ਦੋ ਟਕੀਏ ਨੇ ਉਹਦੀਆਂ ਰਾਣੀਆਂ ਸਾਂਭੀਆਂ ਪੰਜ, ਨਾਲੇ ਉਹਦਾ ਸਾਰਾ ਰਾਜ ਸਾਂਭਿਆ, ਨਾਲੇ ਵਜ਼ੀਰਾਂ ਦੀਆਂ ਤੇ ਜਿਹੜੇ ਟੱਬਰ ਉਹਨਾਂ ਨੂੰ ਨੌਕਰ ਲਾ ਕੇ ਰੱਖਿਆ, ਆਪਦੀਆਂ ਰਾਣੀਆਂ ਨੂੰ ਲਿਆਇਆ ਮਹਿਲਾਂ 'ਚ। ਅਹੀ ਜਿਹੀ ਕਹਾਣੀ ਭਾਈ, ਉਹਦੀ ਕਿਸਮਤ ਨਿਕਲੀ। ਦੋ ਟਕੀਆ ਜਿਹੜਾ ਰੋਟੀ ਨੂੰ ਤਰਸਦਾ ਫਿਰਦਾ ਤੀ, ਮਾੜੀ ਜਿਹੀ ਮਿਹਨਤ ਨੇ ਜਾਂ ਲਾ ਲਓ ਉਹਦੇ ਕਰਮਾਂ 'ਚ ਇਹ ਲਿਖਿਆ ਹੋਇਆ ਤੀ। ਧੰਨਵਾਦ ਜੀ।